ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਫੀ ਨਗ ਵਿਕਰੀ ਵਾਲੇ ਹਾਜ਼ਰ ਦਿਖਾਵਾਂਗੇ। ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਂ ਲੱਖੀ ਆ ਬਾਈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਹਾਂ ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਤੇ ਲੇਵਾ ਬੱਠਾ ਜਿਹੜਾ ਫਿੱਟ ਫਾਟ ਚੱਕੀ ਫਿਰਦੀ ਆ।
ਦੁੱਧ ਨੇ ਵੀਰੇ ਪਹਿਲਾਂ ਨੇ ਪੈਂਤੀ ਛੱਤੀ ਲੀਟਰ ਦਿੱਤਾ ਗਾ, ਇਤਕੀ ਚਾਲੀ ਤੋਂ ਬਾਹਰ ਦੇਣਾਗਾ।
ਹੁਣ ਕਿੰਨਾ ਹੈਗਾ?
ਇਹਦੇ ਟੀਕਾ ਸਾਹੀਵਾਲ ਦਾ ਲੱਗਿਆ ਹੋਇਆ ਸੀਗਾ।
ਅੱਛਾ।
ਜਿਹੜੇ ਬੰਦੇ ਨੇ ਕਟਾਉਣੀ ਹੋਵੇ, ਸੌਦਾ ਜਦੋਂ ਆਪਣਾ ਹੋ ਗਿਆ, ਦਸ ਹਜ਼ਾਰ ਰੁਪਏ ਦੀ ਸਾਨੂੰ ਬੱਸੀ ਕਟਾ ਦੇ।
ਅੱਛਾ, ਕਹਿੰਦਾ ਬੱਚੀ ਦਾ ਆਪਣਾ ਆਫਰ ਆਇਆ ਵਾ ਬੰਦੇ ਦਾ।
ਹਾਂ,
ਗੱਭਣ ਆਪਾਂ ਲੈਤੀ ਸੀ ਆਪਣੇ ਕੋਲ ਸੂਪੀ, ਉਹ ਕਹਿੰਦਾ ਜੀ।
ਗੱਭਣ ਲੈਤੀ ਸੀਗੀ। ਜਰਸੀ ਦਾ ਟੀਕੇ ਬਾਰੇ ਪਤਾ ਹੈਗਾ, ਸਾਰਾ ਡਿਟੇਲ ਦੇ ਦਾਂਗੇ ਜੀ ਆਪਾਂ।
ਜੀ, ਤੇ ਜੇਰ ਆਪਾਂ ਓਕੇ ਆ ਹਨਾ?
ਸਾਰਾ ਕੋਈ ਵੀਡੀਓ ਬਣੀ ਵੀ ਹੈ ਜੀ।
ਤੇ ਦੁੱਧ ਕਿੰਨਾ ਹੈਗਾ ਹੁਣ ਸਟਾਰਟਿੰਗ?
ਦੁੱਧ ਵੀਰੇ ਹੁਣ ਪੱਚੀ ਲੀਟਰ ਤੋਂ ਬੌਲੀ ਤੋਂ ਸਟਾਰਟਿੰਗ ਹੋਈ ਹੈ ਜੀ।
ਬਾਰਾਂ ਕਿਲੋ ਟਾਈਮ ਦਾ ਜਮਾ ਨਿਬੜ ਜੂ।
ਜਮਨ ਵੇੜ ਦਾਂਗੇ।
ਚੋਣ ਚ ਬਾ ਧਾਰਾਂ ਧੁਰਾਂ
ਓਕੇ ਰਿਪੋਰਟ ਆ ਗਈ, ਧਾਰਾਂ ਮੋਟੀਆਂ ਮੋਟੀਆਂ ਨੇ ਜੀ।
ਤੇ ਹੱਥੀ ਚਵਾਈ ਵਾਲਾ ਥਾਣਾ ਹਨਾ ਜਮਾ।
ਮੈਂ ਬਾਹਲਾ ਚੰਗਾ ਚੋਣਾ ਵੀਰੇ, ਰੇਹ ਦਾ ਗੱਟਾ ਵਾਲਾ ਕਹਿ ਜਾਂਦਾਗਾ, ਮੂੰਹ ਚੋਂ ਵਾਲਾ ਗੱਲ ਕੱਢ ਦੇਣ ਵੀ ਰੇਹ ਦਾ ਗੱਟਾ ਲੱਗਿਆ ਪਿਆ, ਪਰ ਇਹ ਲਾਈ ਬੈਠੀ ਆ ਕਰਮ ਵਾਲੀ।
ਜੀ,
ਹਲੇ ਡੰਗ ਤੇ ਆ, ਤੜਕੇ ਛੇ ਵਜੇ ਦੀ ਚਵਾਈ ਹੋਈ ਆ, ਹਲੇ ਟਾਈਮ ਹਲੇ ਪੰਜ ਵਜੇ ਨੇ ਵੀਰੇ, ਹਲੇ ਪੰਜ ਵੱਜ ਕੇ ਗਿਆਰਾਂ ਮਿੰਟ ਹੋਏ ਨੇਗੇ।
ਵਾਕਿਆ ਜਾਇਜ਼ ਗਾ। ਦਿਖਾ ਦੇ ਟਾਈਮ ਵੀ। ਜੀ, ਕਹਿਣ ਦਾ ਬੰਦਾ ਸਾਈ ਬਿਆਨਾ ਕਰ ਲੇ, ਦੁੱਧ ਪੱਚੀ ਕਿਲੋ ਬਣਾ ਕੇ ਦੇ ਦਿਆਂਗੇ ਹੁਣ।
ਹਾਂਜੀ, ਬੌਲੀ ਆ ਬਾਈ, ਇਹਦਾ ਦੁੱਧ ਨਹੀਂ ਹੈਗਾ, ਬੌਲੀ ਆ
ਜੀ, ਤੇ ਅੰਦਾਜ਼ਾ ਐਤਕੀ ਫਿਰ ਲੰਘੂ ਪੈਂਤੀ ਤੋਂ ਬਾਹਰ।
ਬਾਈ। ਚਾਲੀ ਲੀਟਰ ਤੋਂ ਬਾਹਰ ਦੇਣੀ ਚਾਹੀਦੀ, ਮਾੜੀ ਤੁਰਦੀ ਦੀ ਝਾਤ ਮਾਰ ਕੇ ਦੇ ਲਓ, ਛੋਟੀ ਮੰਨ ਕੇ ਕੋਈ ਗਾਣਾ ਲਵੇ, ਵੱਡੇ ਟਾਈਪ ਦੀ ਹੈ ਜੀ।
ਜੀ, ਸੋ ਵੀਰੋ ਥਣ ਲੇਵਾ ਦੇਖੋ, ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੇ ਜਿਹੜੇ ਵੀ ਕਹਿੰਦੇ ਅਸੀਂ ਚੰਗੀ ਵਜਨ ਵਜੂਦ ਵਾਲੀ ਬੈੜ ਲੈਣੀ ਆ, ਬੈੜ ਜਦੋਂ ਤੁਰਦੀ ਆ ਤੇ ਮੂਸੇ ਵਾਲੇ ਦੇ ਗਾਣੇ ਆਪਾਂ ਨੂੰ ਸੁਣਦੇ ਆ ਤੇ ਆਪਾਂ ਨੂੰ ਆਪੇ ਪਤਾ ਲੱਗ ਜਾਂਦਾ ਵੀ ਤੰਤ ਕਿੰਨਾ ਕੁ ਗੱਲਾਂ ਦੇ ਵਿੱਚ ਤੇ ਬੈੜ ਦੇ ਵਿੱਚ, ਉਹ ਗੱਲ ਆ ਜਮਾਂ।
ਹਲੇ ਡੰਗ ਤੇ ਆ ਬਾਈ ਇਹ,
ਤੇ ਫੁੱਟ ਫੁੱਟ ਦੀ ਵਿੱਥੀ ਤੇ ਗਿੱਠ ਗਿੱਠ ਦਾ ਰੋਜ਼ ਹੀ ਚੱਲਦੀ ਆ। ਸੋ ਅੱਜ ਫੁੱਟ ਤੇ ਕੰਮ ਕਰ ਰਿਹਾ ਆਪਾਂ, ਫੁੱਟ ਤੇ ਕੰਮ ਪਾ ਮਾਰਿਆ, ਕਿਉਂਕਿ ਮੂਹਰੇ ਆਪ ਮਾੜਾ ਪਹਿਲੇ ਪਾਸੇ ਹੱਥ ਜਾਂਦਾ ਨਹੀਂ ਭਾਈ, ਥਣ ਫੜੀ ਮਾੜਾ ਪਹਿਲੇ ਫੜਿਆ ਜਾਂਦਾ ਕਿ ਨਹੀਂ।
ਜਾਂਦਾ ਨਹੀਂ ਬਾਈ, ਬਾਈ ਦੂਰ ਜਾਊਗਾ ਜੇ ਮਰਜੀ।
ਸੋ ਸੋ ਦੇਖੋ ਪੂਰਾ ਸੋ ਵੀਰੋ ਪੂਰੀ ਬਿੱਥੀ ਤੇ ਥਣ ਆ ਜਮਾਂ, ਦੂਜੇ ਪਾਸੇ ਥਣ ਇੱਥੇ ਆਉਂਦਾ ਨਹੀਂ।
ਦੋਨਾਂ ਪਾਸੇ ਦੋਨਾਂ ਪਾਸੇ ਬਹਿ ਕੇ ਚੋਲੇ ਵੀਰੇ।
ਜੀ, ਰੇਟ ਵੀਰੇ ਇਹਦਾ ਕੀ ਆ ਗਿਆ?
ਹਾਂਜੀ, ਵੱਡਾ ਬਾਲਟਾ ਧਰ ਕੇ ਬਹਿ ਜਾਓ, ਦੋਨਾਂ ਪਾਸੇ ਚੋ ਕੇ ਬਹਿ ਚੋਣ ਲੱਗ ਜਾਓ।
ਰੇਟ ਕੀ ਰਹੂ ਇਹਦਾ?
ਰੇਟ ਵੀਰੇ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੇਵਾਂਗੇ, ਮੁੱਲ ਤਾਂ ਭਾਵੇਂ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਹੈਗਾ, ਇੱਕ ਪਚਵੰਜਾ ਦੀ ਦੇਣੀ ਹੈ ਜੀ।
ਮਾਨਤਾਨ ਹੋ ਜਾਊਗਾ। ਰੇਟ ਇੱਕ ਪਚਵੰਜਾ ਦੇਣਾ। ਅੱਗੇ ਆ ਗਈ ਬਈ ਤੇ ਦੋ ਨੰਬਰ।
ਦੋ ਨੰਬਰ ਵੀਰੇ ਮੂੰਹੋਂ ਚਾਰ ਦੰਦ ਆ, ਦੇਖਣ ਨੂੰ ਬੈੜ ਆਪਾਂ ਨੂੰ ਲਿਬੜੀ ਜਿਹੀ ਲੱਗੀ ਜਾਂਦੀ ਹੈ ਜੀ।
ਜੀ ਜੀ,
ਹੁਣ ਇਹਦੇ ਲਈ ਕੰਡਾ ਲਾਵਾਂ, ਛੱਬੀ ਕਿਲੋ ਦੁੱਧ ਤਿਆਰ ਆ ਹੁਣ ਇਹ।
ਮਿਣ ਕੇ ਦੇ ਦੇਗਾ।
ਦੋ ਟਾਈਮ ਚੋ ਕੇ ਦੇਵਾਂਗੇ, ਤਿੰਨ ਚੋਲੇ ਚਾਰ ਚੋਲੇ।
ਜੀ, ਛੱਬੀ ਕਿਲੋ ਪਰ ਦੇਖ
ਹਾਂਜੀ, ਮੂੰਹੋਂ ਛੱਬੀ ਕਿਲੋ ਦੁੱਧ ਵੀਰੇ ਨੈਟ ਤਿਆਰ ਆ ਹੁਣ ਇਸ ਟਾਈਮ।
ਲੇਵਾ ਜਿਹੜਾ ਫਿਟਨੈਸ ਵਾਲਾ ਅਸਲ ਕਹਿ ਦਿੰਦੇ ਆ ਵੀ ਆਹ ਚੀਜ਼ ਆ, ਜੋ ਦਿਖਤਾ ਹੈ ਉਹ ਹੋਤਾ ਨਹੀਂ, ਜੋ ਹੋਤਾ ਹੈ ਉਹ ਦਿਖਤਾ ਨਹੀਂ।
ਮੂੰਹੋਂ ਲੇਵਾ ਜਿਹੜਾ ਲੇਵਾ ਵੀਰੇ ਇਹ ਦਿਖਾਈ ਨਹੀਂ ਦਿੰਦਾ ਵੀ ਛੱਬੀ ਕਿਲੋ ਦੇ ਭਾਂਡੇ 'ਚ ਦੁੱਧ ਹੈਗਾ, ਪਰ ਯਕੀਨ ਨਹੀਂ, ਸੜਕੇ ਸਾਢੇ ਛੇ ਦੀ ਚਵਾਈ ਹੋਈ ਵੀ ਇਹਦੀ।
ਜੀ, ਯਕੀਨ ਨਹੀਂ ਮੰਨਣਾ ਕਿਸੇ ਨੇ। ਜੀ, ਅੱਛਾ, ਆਪਣੇ ਬੰਦਾ ਸਾਈ ਕਰ ਲੇ, ਦੋ ਟਾਈਮ ਚੋ ਕੇ ਲੈ ਕੇ
ਹਾਂਜੀ, ਦੋ ਚੋਲੇ ਤਿੰਨ ਚੋਲੇ ਆਪਣੇ ਘਰੇ ਗਰੰਟੀ ਆ।
ਗੇਟੋਂ ਬਾਹਰ ਹੋ ਗਈ ਕੋਈ ਗਰੰਟੀ।
ਗੇਟੋਂ ਸਾਹ ਦੀ ਚੀਜ਼ ਆ ਬਾਈ, ਸਾਹ ਦਾ ਕੀ ਪਤਾ ਦੂਜਾ ਆਵੇ ਨਾ ਆਵੇ।
ਸੋ ਕੋਈ ਪਤਾ ਨਹੀਂ, ਇੱਥੇ ਵੀਡੀਓ ਪਾਉਣ ਮੈਂ ਵੀ ਹਜ਼ਾਰ ਚ ਹੀ ਆਇਆ, ਪਤਾ ਨਹੀਂ ਘਰੇ ਪਹੁੰਚਣਾ ਕਿ ਨਹੀਂ ਪਹੁੰਚਣਾ।
ਹਾਂ ਹਾਂ, ਗੱਲ ਮੂੰਹੋਂ ਚਾਰ ਮੂੰਹੋਂ ਚਾਰ ਦੰਦ ਆ ਗਈ, ਦੰਦ ਪੱਟ ਕੇ ਦੇਖ ਲੈ, ਮਾਂਗਰ ਬੱਚੀ ਹੈਗੀ, ਮੂੰਹ ਹਲੇ ਚੌਕ ਦੇ ਕੱਢ ਰਹੀ ਹੈ ਯਾਰ।
ਵਾਕਈ ਜਾਇਜ਼ ਗੱਲ ਆ। ਜੀ, ਕੱਢ ਰਹੀ ਆ ਚੌਕੇ ਦੰਦ।
ਹਾਂ,
ਰੇਟ ਕੀ ਰਹੂ ਇਹਦਾ?
ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਬੱਚੀ ਦੇਣੀ ਹੈ ਵੀਰੇ।
ਦੁੱਧ ਛੱਬੀ ਕਿਲੋ ਮਿਣ ਕੇ
ਕੋਈ ਜਮਾ ਛੱਬੀ ਕਿਲੋ ਜਮਾ ਨੈਟ ਕੰਡੇ ਤੇ ਚੜਾ ਕੇ ਦੇਵਾਂਗੇ, ਲੀਟਰ ਦਾ ਬਾਲੇ ਭਰ ਦਾਂਗੇ।
ਜੀ। ਕੰਡਾ ਆਪਦਾ ਘਰੋਂ ਲੈ ਆਵੇ,
ਕੰਡਾ ਵੀਰੇ ਦੇਵਾਂਗੇ, ਐ ਪਤਾ ਚੱਕਣ ਦੀ ਤਕਲੀਫ ਹੋ ਜੂ ਆਦਮੀ ਨੂੰ, ਕੋਈ ਨੀ, ਸਾਰਾ ਕੁਝ ਆਪਣੇ ਘਰੇ ਹੈਗਾ ਗਾ।
ਬਾਕੀ ਜਾਏਗਾ ਕਿਲੋ ਵਾਲਾ ਬਟਾ ਜੇ ਚ ਪਾ ਲਿਓ ਕੱਲਾ ਆਪਦਾ, ਤਸੱਲੀ ਕਰ ਲਿਓ।
ਹਾਂ, ਬਸ ਕੱਲੇ ਇੱਕ ਲੱਖ ਦੇ ਪੰਦਰਾਂ ਹਜ਼ਾਰ ਜੇਬ 'ਚ ਪਾ ਕੇ ਲਿਆਇਓ, ਬਾਕੀ ਛੱਬੀ ਕਿਲੋ ਦੁੱਧ ਅਸੀਂ ਦੇਣਾ ਗਾ।
ਰੇਟ ਇੱਕ ਪੰਦਰਾਂ, ਬਾਕੀ ਜਾਇਜ਼ ਗੱਲ ਆ। ਸੋ ਜੇ ਵੀ ਕਹਿੰਦਾ ਦੁੱਧ ਮਿਣ ਕੇ ਲੈਣਾ, ਮਿਣ ਕੇ ਲੈਣਾ, ਜੇ ਮਿਣ ਕੇ ਵਾਲੀ ਚੀਜ਼ ਵੀ ਖੜੀ ਆ ਉਹ ਵੀ ਮਿਲ ਜੂਗੀ। ਤੇ ਬਾਈ ਭੱਜਣ ਭੁੱਜਣ ਤਗੜੀ ਆ, ਦੁੱਧ ਵੀ ਤਗੜੀ ਆ ਤੇ ਖਾਂਦੀ ਵੀ ਨਹੀਂ ਵੇ ਕੁਛ
ਬਾਈ ਬਾਲੀ ਜਿਹੜੀ ਆ ਸਿੱਧੇ ਸਰੀਰ, ਸਾਂਟਵੇਂ ਸਰੀਰ ਦੀ ਹੈ ਜੀ, ਜਿਵੇਂ ਸ਼ਿਕਾਰੀ ਕੁੱਤੇ ਨਹੀਂ ਭੱਜਦੇ, ਇਹ ਉਹਦਾ ਇਹ ਉਹਦਾ ਇਹ ਇਹਦਾ ਹੱਲ ਆ ਉਹਦਾ।
ਜੀ। ਸੋ ਜਮਾ ਸ਼ਿਕਾਰੀ ਕੁੱਤੇ ਵਾਲੀ ਗੱਲ ਜਮਾ ਹਨਾ।
ਹਾਂ
ਤੇ ਉਹ ਕਿਉਂਕਿ ਚੀੜੇ ਹੁੰਦੇ ਆ, ਭੱਜਣ ਚ ਮੂਹਰੇ ਹੁੰਦੇ ਆ, ਤੇ ਇਹ ਵੀ ਮੰਨ ਕੇ ਚੱਲ ਵੀ ਪਤਲੀ ਚਮੜੀ ਆ।
ਹਾਂ, ਉਹਨਾਂ ਨਾਲ ਦੀ ਹੈ ਬਸ ਬਾਈ ਯਾਰ, ਪਤਲੀ ਚਮੜੀ ਦੀ। ਹਾਂ,
ਸੋ ਉਹਦੇ ਵਿੱਚ ਇਹ ਨਹੀਂ ਗੱਲ ਵੀਰ ਕਹਿੰਦੇ ਵੀ ਗੱਲਾਂ ਬੋਲੀ ਜਾਂਦੇ ਆ, ਬੋਲਣ ਨੂੰ ਮੂੰਹ ਕਿਹੜਾ ਫੜਿਆ ਚਾਲੀ ਕਹਿੰਦੇ ਛੱਬੀ ਕਿਲੋ ਤੁਹਾਨੂੰ ਬੰਦੇ ਨੇ ਦੁੱਧ ਮਿਣ ਕੇ ਦੇਣਾ। ਤੇ ਅੱਜ ਫਿਰ ਕਹਿਵਾਂ ਦੇਣਾ ਸੂਈ ਨੂੰ ਵਾਲੇ,
ਛੱਬੀ ਤੋਂ ਘਟ ਗਿਆ ਬਾਈ, ਗੱਲ ਸੁਣ ਲੈ ਮੇਰੀ, ਗਾਂ ਫਰੀ ਦੂੰਗਾ।
ਪੱਕੀ ਗੱਲ ਆ।
ਹਾਂ,
ਸੋ ਵੀਰੋ ਵੀਰ ਕਹਿੰਦਾ ਛੱਬੀ ਤੋਂ ਘੱਟ ਗਿਆ ਗਾਂ ਫ੍ਰੀ ਦੇ ਦੂੰ ਜਾਵਾਂ। ਤੇ ਸੂਆ ਸੂਈ ਹੈ ਦੂਜਾ, ਤੇ ਕਹਿ ਕੁ ਦਿਨ ਹੋ ਗਏ ਸੂਈ ਨੂੰ ਅੱਜ?
ਸੂਈ ਨੂੰ ਨਾ ਵੀਰੇ ਬਾਰਾਂ ਦਿਨ ਹੋ ਗਏ ਅੱਜ, ਮਗਰ ਬੱਚੀ ਇਹਦੇ
ਬਾਕੀ ਜਾਇਜ਼ ਗੱਲ ਆ ਬਾਰ। ਤੇ ਹਾਲੇ ਫਿਰ ਕਹਿਣ ਦੇ ਭਾਵ ਤੀਹ ਤੋਂ ਲੰਘ ਜੂ ਪਾਰ ਹਨਾ।
ਬਾਈ। ਨਗਾ ਦਾਂਗੇ ਆਪਾਂ ਨੂੰ, ਨਗਾ ਦਾਂਗੇ, ਅਗਲਾ ਨਗਾ ਨਗਾਵੇ ਨਾ ਨਗਾਵੇ ਉਹ ਕੋਈ ਜ਼ਿੰਮੇਵਾਰੀ ਨਹੀਂ ਆਪਣੀ, ਪਰ ਲੰਘਣਾ ਚਾਹੀਦਾ।
ਅੱਛਾ, ਪਰ ਆਪਣਾ ਆਪਦੇ ਘਰੇ
ਜਿਵੇਂ ਇਹਨੇ ਦੰਦਾਂ 'ਚ ਆ, ਉਹਦੇ ਮਗਰ ਦੇਖ ਲੈ ਕਿੱਡੀ ਬਹਿੜ ਹੈਗੀ ਇੱਕ ਪਚਵੰਜਾ ਵਾਲੀ ਦੇ, ਉਹਦੇ ਨਾਲ ਉੱਪਰ ਦੀ ਖੜੀ ਹੈਗੀ।
ਜੀ ਜੀ।
ਪਤਲੀ ਜ਼ਰੂਰ ਆ, ਪਰ ਜੋ ਭਰ ਗਈ ਇਹਨੇ ਕੁਝ ਗੱਲਬਾਤ ਹੋ ਰਹੀ ਉਹਨੇ ਕਹਾ ਉਹਨੇ ਚਾਲੀ ਤੋਂ ਬਾਹਰ ਦੁੱਧ ਦੇਣਾ ਇਹਨੇ।
ਮਗਰ ਇਹਦੇ ਬੱਚਾ ਕੀ ਆ ਜੀ?
ਮਗਰ ਇਹ ਬੱਚੀ ਹੈ ਸਾਈਡ ਦੀ, ਮੈਂ ਬੱਚੀ ਵੀ ਬਹੁਤ ਲੰਮੀ ਲੰਜੀ ਹੈਗੀ।
ਆ ਆ ਜਾਓ ਅੱਗੇ ਤਿੰਨ ਨੰਬਰ ਤੇ। ਇਹਦੀ ਗੱਭਣ ਕੈ ਦਿਨ ਲੈਂਦੀ ਹੈ ਇਹ?
ਇਹ ਮੂੰਹ ਸੇ ਦੰਦਾ ਬਾਈ, ਗੱਭਣਾ ਸੂਣ ਵਾਲੀ ਹੈ ਵੀਰੇ, ਮੈਂ ਤਿਆਰ ਹੀ ਆ ਮੰਨ ਸੂਪੇ ਵੀਰੇ, ਦੋ ਦਿਨਾਂ ਨੂੰ ਸੂਪੇ, ਤਿੰਨ ਦਿਨਾਂ ਨੂੰ ਕੱਢ ਜੇ, ਪੰਜ ਚਾਰ ਦਿਨ ਕੱਢ ਜੇ।
ਰੇਟ ਇਹਦਾ ਕੀ ਰਹੂਗਾ?
ਰੇਟ ਇਹ ਵੀ ਇੱਕ ਲੱਖ ਪਚਵੰਜਾ ਹਜ਼ਾਰ ਦੀ ਦੇਵਾਂਗੇ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਵੀਰੇ ਮੰਨ ਵੀ ਪੈਂਤੀ ਕਿਲੋ ਮੰਨ ਕੇ ਲਵੇ, ਮੈਂ ਤਾਂ ਚਾਲੀ ਕਿਲੋ ਪੰਤਾਲੀ ਕਿਲੋ ਪਕਾਈ ਦਾ ਕੋਈ ਫਾਇਦਾ ਨਹੀਂਗਾ, ਸਮਝ ਗਏ ਮੇਰੀ ਗੱਲ?
ਜੀ
ਪਰ ਇਹ ਤੀਹ ਤੋਂ ਤੀਹ ਤੋਂ ਪਾਰ ਪਹਿਲਣ ਚੱਲੀ ਵੀ ਆ, ਇਹ
ਜੀ ਕਹਿੰਦਾ ਬਾ ਜੱਟ ਸੌਦਾ ਤੀਹ ਤੋਂ ਬਾਹਰ ਚੱਲੂਗੀ।
ਤੀਹ ਤੋਂ ਬਾਹਰ ਇਹਨੇ ਪਹਿਲਣ ਨਹੀਂ ਚੱਲਿਆ ਵਿਆ। ਐਤਕੀ ਇਹ ਪੈਂਤੀ ਕਿਲੋ ਤੋਂ ਦੁੱਧ ਨੇ ਬਾਹਰ ਦੇਣਾਗਾ, ਚੰਗੀ ਸੇਵਾ ਕਰੂ ਬੰਦਾ ਚਾਲੀ ਵੀ ਲੈ ਲੂਗਾ।
ਰੇਟ ਇੱਕ ਪਚਵੰਜਾ, ਮਾਨਤਾਨ ਹੋ ਜਾਊਗਾ
ਇੱਕ ਪਚਵੰਜਾ। ਕੱਦ ਕੁੱਦ ਬਹੁਤ ਹੈਗਾ ਤੇ ਲੰਬੀ ਲੰਜੀ ਬਹੁਤ ਹੈਗੀ, ਜਮਾ ਨੁਗਰੀ ਘੋੜੀ ਵਰਗੀ ਹੈਗੀ, ਉੱਚੀ ਲੰਮੀ ਤੁਰਦੀ ਤਰਦੀ ਦੇਖੀ ਬਾਈ, ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਜੀ। ਸੋ ਰੇਟ ਹੈ ਜੀ, ਸੋ ਰੇਟ ਆ ਗਿਆ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ ਹਜ਼ਾਰ।
ਤੁਰਦੀ ਦੇਖੋ ਮੱਲਾਂ ਵਾਂਗੂ ਜਮਾ, ਵੱਡੀ ਬੁੱਢੀ ਹੁੰਦੜ ਹੇਰ ਬਹੁਤ ਆ ਹਨਾ
ਭਾਰੀ ਬਹੁਤ ਆ, ਨਿੱਗਰ ਬਹੁਤ ਹੈਗੀ, ਕੱਦ ਬਹੁਤ ਹੈਗਾ, ਕੋਈ ਛੋਟੇ ਕੱਦ ਦੀ ਨਹੀਂ, ਵੱਡੇ ਕੱਦ ਦੀ ਹੈਗੀ।
ਜੀ। ਸੋ ਕਹਿੰਦਾ ਬਾ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਜੀ।
ਨਹੀਂ ਨਹੀਂ, ਲੱਸੀ ਤਾਂ ਆਪਾਂ ਲਿਆਉਂਦੀ ਨਹੀਂ ਬਾਈ।
ਸੋ ਵੀਰ ਪੂਰੇ ਵਜਨ ਵਜੂਦ ਦੇ ਵਿੱਚ ਆ, ਬਾਕੀ ਘੋੜੇ ਹੋਇਆ ਸਿਰ ਚੱਕ ਚੱਕ ਤੁਰਦੀ ਆ, ਚੰਗਾ ਦੁੱਧ ਪ੍ਰਦਰਸ਼ਨ ਕਰੂਗੀ, ਸਾਫ ਸੁਥਰੀ ਸੁਨੱਖੀ ਤੇ ਵੱਡੀ ਵਹਿੜ ਆ ਹਨਾ। ਸੋ ਕਿਸੇ ਪਾਸਿਓਂ ਵਹਿੜ ਹੱਥ ਧਰਾ ਹੈ ਨਹੀਂ ਗੀ ਜਮਾ। ਤਿੰਨ ਨੰਬਰ ਵਾਲੀ ਅੱਗੇ ਆ ਗਈ ਵੀਰੇ ਚਾਰ ਨੰਬਰ ਤੇ, ਇਹ ਵੀ ਏਡਾ ਜੁੜੀ ਹੋਈ ਆ ਗਈ ਹਨਾ
ਬਾਈ, ਗਾਂ ਆਪਣੀ ਕੋਈ ਛੋਟੀ ਨਹੀਂ ਹੁੰਦੀ, ਸਾਰੀਆਂ ਗਾਈਆਂ ਆਪਣੇ ਇੱਕ ਸਾਈਜ਼ ਤੇ ਹੁੰਦੀਆਂ ਨੇ, ਕੋਈ ਵੀ ਗਾਂ ਛੋਟੀ ਨਹੀਂ ਲੈਂਦੇ ਆਪਾਂ।
ਜੀ। ਜੀ ਇਹਦੀ ਜਾਣਕਾਰੀ ਕੀ ਹੈਗੀ ਜੀ?
ਹਾਂਜੀ, ਇਹ ਵੀ ਦੂਜਾ ਸੂਆ ਗਾ, ਇਹਨੇ ਮੰਨ ਵੀ ਪੈਂਤੀ ਕਿਲੋ ਹੀ ਦੇਣਾ ਗਾ।
ਜੀ ਪੈਂਤੀ ਕਿਲੋ ਕੈ ਦਿਨ?
ਕੱਲੀ ਕਿ ਜੀਭ ਤੇ ਨਹੀਂ ਵੀ ਜੀਭ ਤੇ ਚੜ ਗਈ, ਹਰੇਕ ਚੀਜ਼ ਨੂੰ ਮਿਲ ਲਿਓ ਸਾਰੀ ਆਪਣੇ।
ਅੱਛਾ
ਗਾਂ ਵੱਡੀ ਹੋਊ, ਗਾਂ ਛੋਟੀ ਆਪਾਂ ਇੰਨਾ ਲੈਂਦੀ ਨਹੀਂਗੇ।
ਨਾ ਆਪਣੇ ਘਰੇ ਛੋਟੀ ਵਿਕਦੀ ਆ।
ਵੀ ਜੀ, ਵੀ ਕਹਿੰਦਾ ਵਾ ਚੀਜ਼, ਕਿਉਂਕਿ ਅੱਜ ਦੇ ਟਾਈਮ ਟ੍ਰੈਂਡ ਹੀ ਰਹਿ ਗਿਆ, ਬਰਾਤ ਜਾਣਾ ਤਾਂ ਹਰ ਇੱਕ ਨੂੰ ਬਾਈ ਜੀ ਕੋਟ ਪੈਂਟ ਪਾਉਣਾ ਪੈਂਦਾ।
ਚੱਜ ਦੀ ਚੀਜ਼ ਲਓ ਬਾਈ, ਮਾੜੀ ਚੀਜ਼ ਲੈਣ ਦਾ ਕੋਈ ਫਾਇਦਾ ਨਹੀਂ।
ਡੀਪੂ ਵਾਲਾ ਕੁੜਤਾ ਪਜਾਮਾ ਲੈ ਲਾਂਗੇ ਨਹੀਂ,
ਪੱਠੇ ਮਾੜੀ ਨੂੰ ਪਾਉਣੇ ਆ, ਪੱਠੇ ਚੰਗੀ ਨੂੰ ਹੀ ਪਾਉਣੇ ਆ।
ਜਾਇਜ਼ ਗੱਲ ਆ।
ਪੈਰ ਭਰਾਉਣ ਦਾ ਕੋਈ ਫਾਇਦਾ ਨਹੀਂਗਾ।
ਇਹਦੀ ਜਾਣਕਾਰੀ, ਦੁੱਧ ਪੈਂਤੀ ਕਿਲੋ,
ਪੈਂਤੀ ਕਿਲੋ ਇਤਕੀ ਵੀਰੇ ਨੇ ਦੇਣਾ ਕਰ ਦਊਗੀ, ਦੇਣ ਵਾਲੀ ਗੱਲ ਹੀ ਨਹੀਂ।
ਰੇਟ ਬਾਈ ਇਹਦਾ
ਰੇਟ ਵੀਰੇ ਇਹ ਇੱਕ ਲੱਖ ਤੇ ਬਿਆਲੀ ਹਜ਼ਾਰ ਦੀ ਦੇ
ਇੱਕ ਲੱਖ ਬਿਆਲੀ ਹਜ਼ਾਰ ਦੀ। ਕੈ ਦਿਨ ਕੱਢਦੀ ਅੱਜ ਇਹ?
ਇਹ ਵੀਰੇ ਪੰਜ ਚਾਰ ਦਿਨ ਕੱਢ ਜੂਗੀ।
ਜੀ। ਸੋ ਨਿੱਗਰ
ਐ ਹਾਥੀ 'ਚ ਕੋਈ ਗਾਂ ਨਹੀਂ ਆਉਂਦੀ ਆਪਣੀ ਵੀ ਹਾਥੀ 'ਚ ਆਊਗੀ।
ਸੋ ਨਿੱਗਰ ਹੁੰਦੜ ਹੈ, ਪੂਰੇ ਬਲੈਰੋ ਜਾਣ ਵਾਲੇ ਪੀਸ ਆਣਾ ਜਮਾ ਜੀ।
ਟੀ ਟੀ ਕੱਪ ਜਗਾਵਾਂ ਹੋਣਗੀਆਂ ਆਪਣੀਆਂ।
ਵੱਡੀ ਬੁੱਢੀ ਬਹੁਤ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਸੂਆ ਸੂਰੀ ਆ ਇਹ ਦੂਜਾ, ਤੇ ਹੱਥ ਧਰਾ ਦਾ ਕਿਸੇ ਪਾਸੋਂ ਹੈ ਹੀ ਨਹੀਂ ਕਿ ਜਮਾ, ਹਨਾ
ਬਾਈ। ਨਾੜਾ ਨੂੜਾ ਦਿਖਾ, ਨਵਾਈ ਨਹੀਂ ਹੈਗੀ ਇਹਨੇ, ਸੁਰਖੀ ਪਾਊਡਰ ਨਹੀਂ ਕਰਿਆ ਆਪਾਂ।
ਜੀ।
ਠੰਡ ਦਾ ਕੰਮ ਆ, ਜਾਨਵਰ ਨੂੰ ਠੰਡ ਲੱਗ ਜਾਂਦੀ ਹੈਗੀ।
ਇਹਦਾ ਰੇਟ ਕਰਿਆ ਪਿਆ ਇੱਕ ਲੱਖ।
ਬਿਆਲੀ ਹਜ਼ਾਰ ਰੁਪਏ। ਮਾੜੇ ਨਾੜਾ ਨੂੜਾ ਕੋਲੇ ਹੋ ਕੇ ਦਿਖਾ ਦੇ ਮੜ ਗਈਆਂ ਜਮਾ।
ਸੋ ਆਹ ਦੇਖੋ ਥੱਲੇ ਭਾਰ ਦਾ ਨਕਸ਼ਾ ਹੀ ਆ, ਹਨਾ। ਇੱਕ ਲੱਖ ਬਿਆਲੀ ਹਜ਼ਾਰ ਰੁਪਏ ਦਾ ਬੈਠ ਦਾ ਆ ਗਿਆ
ਹਾਂਜੀ, ਜੇ ਨਮਾ ਨਮੂਹ ਦਿੰਦੇ ਫਿਰ ਨਾੜਾਂ ਨਿਕਲ ਆਉਂਦੀਆਂ ਹੋਰ।
ਜੀ। ਸੋ ਆਹ ਦੇਖੋ ਦੋਨੇ ਪਾਸੇ ਨਾੜਾਂ ਨਾਲ ਗੁੰਦੀ ਪਈ ਆ ਜਮਾ, ਫਿਟਨੈਸ ਕੰਪੈਕਟ ਹਵਾਨਾ, ਰੇਟ ਆ ਗਿਆ ਇੱਕ ਲੱਖ ਬਿਆਲੀ ਹਜ਼ਾਰ। ਤੇ ਅੱਗੇ ਆ ਗਈ ਵੀਰੇ ਪੰਜ ਨੰਬਰ,
ਇਹ ਵੀ ਵੀਰੇ ਦੂਜਾ ਸੂਆ, ਛੇ ਦੰਦ।
ਦੂਜਾ ਸੂਆ, ਛੇ ਦੰਦ, ਕੈ ਦਿਨ ਲੈ ਜੂਗੀ?
ਹਾਂਜੀ, ਇਹ ਵੀ ਹਫਤਾ ਲੂਗੇ ਹਲੇ, ਬਾਕੀ ਹਫਤਾ ਤੋਂ ਦਸ ਦਿਨ ਤੱਕ ਲੈ ਆ ਸਕਦੀ ਹੈ ਪੂਰਾ ਆਰਾਮ ਨਾਲ ਲੈ ਜੂ।
ਜੀ, ਦਸ ਦਿਨ ਲੈ ਜੂਗੀ ਨਾਲ ਤੇ ਕਿੰਨਾ ਦੁੱਧ ਦੇ ਦੂਗੀ?
ਇਹ ਵੀ ਦੁੱਧ ਤੀਹ ਤੋਂ ਬਾਹਰ ਹੀ ਦੇਣ ਵਾਲੀ ਆ ਬਾਈ, ਪੈਂਤੀ ਪੈਂਤੀ ਕਿਲੋ ਦੁੱਧ ਸਾਰੀਆਂ ਬਾੜੀਆਂ ਦੇਣ ਵਾਲੇ, ਘੱਟ ਕੋਈ ਨਹੀਂ ਹੈਗੀ ਆਪਣੀ।
ਇਹਦਾ ਰੇਟ ਕੀ ਆ?
ਇਹ ਵੀ ਇੱਕ ਬਿਆਲੀ ਦੇ ਦਾਂਗੇ। ਹਲੇ ਝੋਲ ਝਾਲ ਬਹੁਤ ਆ ਜੀ, ਹਲੇ ਪੋਲੀ ਆ, ਹਲੇ ਕੱਚੀ ਜ਼ਰੂਰ ਆ ਦਸ ਦਿਨਾਂ ਦੀ।
ਤੋਰੀ ਬਾਨ ਸਰ, ਦਸ ਦਿਨ ਦੀ ਕੱਚੀ, ਰੇਟ ਇੱਕ ਲੱਖ ਬਿਆਲੀ ਹਜ਼ਾਰ, ਸੂਆ ਦੂਜਾ ਸੂਰੀ ਆ, ਹਨਾ।
ਹਾਂਜੀ,
ਦੁੱਧ ਗੱਲ ਕਰੀਏ ਆਪਾਂ ਚੌਂਤੀ ਪੈਂਤੀ ਕਿਲੋ ਵਾਲੀ ਬੈੜ
ਸਾਰੇ ਪੈਂਤੀ ਪੈਂਤੀ ਵਾਲੇ ਨੇ ਬਾਈ, ਦੂਜੀ ਆਪਾਂ ਮਾੜੀ ਗੱਲ ਲਿਆਉਂਦੀ ਨਹੀਂਗੇ।
ਜੀ। ਸੋ ਬੈੜਾ ਦੇਖੋ ਪੂਰਾ ਧੱਕਾ ਕਰਦੀਆਂ, ਵਜਨ ਵਜੂਦ ਵਾਲੇ ਪੂਰੀਆਂ ਜਮਾਂ। ਤੇ ਇਹ ਗੱਲ ਹੋਰ ਦੇਖੋ, ਫਿਟਨੈਸ ਲੇਵਾ ਕੰਪੈਕਟ, ਇਹ ਨਹੀਂ ਗੱਲ ਕੋਈ ਲਿੱਸੀ ਨਾ ਵੀ ਕਿਸੇ ਪਾਸੋਂ, ਹਨਾ, ਵੀ ਵਜਨ ਵਜੂਦ ਦੇ ਵਿੱਚ ਬੈੜਾ ਪੂਰੀਆਂ ਵਧੀਆ ਸਾਫ ਸੁਥਰੀਆਂ। ਸੂਈਆਂ ਵੀ ਦਿਖਾ ਦੀਆਂ, ਗੱਬੜਾ ਵੀ ਦਿਖਾ ਦੀਆਂ ਆਪਾਂ। ਸੋ ਵੀਰੋ ਤੋਰਾ ਵਗੈਰਾ ਚੈੱਕ ਕਰੋ ਬੈੜ ਦਾ ਪੂਰਾ ਜਮਾ, ਪੂਰੀ ਹੁੰਦੜ ਹੇਲਾ, ਜਿੰਦ ਜਾਨ ਵਾਲੀ ਆ, ਐਨ ਜਮਾ ਖਿੱਚ ਖਿੱਚ ਕੇ ਲਿਜਾਂਦੀ ਆ, ਫੁੱਲ ਵਜਨ ਵਜੂਦ ਦੇ ਵਿੱਚ ਆ। ਬਰੀਡ ਜਾਤ ਪਾਤ ਬੈੜ ਦੇ ਵਿੱਚ ਬਹੁਤ ਆ, ਕਿਸੇ ਪਾਸੋਂ ਹੱਥ ਧਰਾਤਾ ਹੈ ਨਹੀਂ ਗੀ। ਆਪਾਂ ਦਿਖਾ ਦਿਆਂ ਪੰਜ ਦਿਖਾ ਦਿਆਂ ਐਚ ਐਫ ਬੈੜਾ, ਹਨਾ।
ਹਾਂਜੀ ਵੀਰੇ,
ਅੱਗੇ ਆ ਗਈ ਬਾਈ ਜੀ ਜਰਸੀ ਆਪਣੇ ਕੋਲੇ, ਕਿਹ ਦਿਨ ਲੈ ਜੂਗੀ?
ਇਹ ਜਰਸੀ ਹੈ ਬਾਈ, ਦੂਜਾ ਸੂਆ, ਇਹ ਦਸ ਦਿਨ ਬਾਕੀ ਪਏ ਨੇ।
ਸਰ ਦਸ ਦਿਨ ਦੀ ਕੱਚੀ ਹਾਲੇ, ਹਨਾ।
ਹਾਂਜੀ,
ਇਹਦਾ ਡਿਟੇਲ ਰੇਟ ਕੀ ਆ ਗਿਆ ਇਹਦਾ?
ਰੇਟ ਦੇਵਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ ਵੀਰੇ। ਦੁੱਧ ਇਹਨੇ ਪਹਿਲਣ ਤੋਂ ਬਾਈ ਤੇਈ ਲੀਟਰ ਦੁੱਧ ਦਿੱਤਾ ਪਿਆ ਹੈਗਾ, ਹੁਣ ਇਹਦੀ ਪੱਚੀ ਕਿਲੋ ਮੰਨ ਕੇ ਲਵੇ,
ਦੁੱਧ ਵੀ ਦੁੱਧ ਪੱਚੀ ਕਿਲੋ, ਰੇਟ ਇੱਕ ਪੰਜ ਜੀ।
ਬਾਕੀ ਦੁੱਧ ਸੇਵਾ ਦਾ ਹੁੰਦਾਗਾ, ਠੀਕ ਹੈ ਨਾ। ਹੁਣ ਜਾ ਕੇ ਇਹਨੂੰ ਪੱਠੇ ਨਾ ਪਾਏ ਫਿਰ ਇਹ ਦੁੱਧ ਨਹੀਂ ਦਿੰਦੀ।
ਵੱਡੀ ਬੁੱਢੀ ਬਹੁਤ ਨਹੀਂ ਦਿੰਦੀ ਉਹਦਾ ਫਾਇਦਾ।
ਹਾਂ,
ਅੱਗੇ ਨਾਲ ਆ ਗਈ ਦੂਜੀ। ਸੋ ਵੀਰੋ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ, ਸੋਹਣਾ ਸਾਫ ਸੁਥਰਾ ਵਧੀਆ ਵਜਨ ਮੌਜੂਦ ਵਾਲੇ। ਰੇਟ ਵੀਰ ਨੇ ਵੀਡੀਓ ਦੇ ਵਿੱਚ ਹੀ ਕਰਤਾ ਇਹਦਾ, ਕੱਲੀ ਕੱਚੀ ਕੱਚੀ ਆ, ਦਸ ਦਿਨ ਇਹਨੇ ਲੈ ਜਾਣੇ ਆ, ਵਜਨ ਮੌਜੂਦ ਬਹੁਤ ਆ। ਸੋ ਕਹਿੰਦਾ ਵਾ ਚੰਗੀ ਕੇਅਰ ਵਗੈਰਾ ਕਰਾਂਗੇ ਤਾਂ ਆਪਾਂ ਚੌਵੀ ਪੱਚੀ ਕਿਲੋ ਦੁੱਧ ਨੇ ਬੈੜ ਨੇ ਆਪਾਂ ਨੂੰ ਆਰਾਮ ਨਾਲ ਦੇ ਦੇਣਾ ਹੈਗਾ, ਫਿੱਟ ਫਾਟ ਬਹੁਤ ਆ। ਤੇ ਬਾਕੀ ਮੇਨ ਗੱਲ ਰਾਜੀ ਸਮੀ ਬੜੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਵਧੀਆ ਵਜਨ ਮੌਜੂਦ ਦੇ ਵਿੱਚ। ਤੇ ਅੱਗੇ ਵੀਰੇ ਐਂਡ ਤੇ ਖੜੀ ਆ ਕੱਚੀ ਵੈੜ, ਹਨਾ।
ਇਹ ਪਹਿਲਾਂ ਵੀਰੇ ਦੋ ਦੰਦ ਆ ਨੇ, ਪੱਚੀ ਦਿਨਾਂ ਦੇ ਬਾਕੀ ਨੇ
ਅੱਛਾ, ਪੱਚੀ ਦਿਨ ਹਜੇ ਬਾਕੀ ਆ ਤੇ
ਇਹਦੇ, ਪੱਚੀ ਦਿਨ ਬਾਕੀ ਨੇ, ਨਾਲ ਹੀ ਪਿੰਡੋਂ ਇੱਥੋਂ ਚੀਮਿਆਂ ਤੋਂ ਲਈ ਹੈ ਜੀ।
ਤੇ ਬਣੀ ਤਾਂ ਹੁਣ ਵੀ ਬਹੁਤ ਖੜੀ ਆ ਇਹ
ਹਾਂ, ਬਣੂਗਾ ਲੈ ਪੱਚੀ ਦਿਨਾਂ ਬਾਅਦ ਵੀਰੇ ਬਣਨਾ ਨਹੀਂ ਬੈਠ ਨੇ।
ਜੀ। ਦੰਦੋਂ ਕਿਵੇਂ?
ਦੋ ਦੰਦ ਆ ਵੀਰੇ, ਕੱਢਦੀ ਆ ਜੀ।
ਅੱਛਾ, ਦੋ ਦੰਦ, ਡਿਟੇਲ ਸਾਰੀ ਮਿਲ ਜੂ ਇਹਦੀ।
ਸਾਰੀ ਡਿਟੇਲ ਦੇ ਦਾਂਗੇ ਵੀਰੇ, ਲੈ ਕੇ ਨਾਲ ਹੀ ਚੀਮਿਆਂ ਤੋਂ ਲਈ ਆ, ਕਿਹੜੇ ਦੂਰੋਂ ਲਈ ਆ ਕੋਈ।
ਇਹਦਾ ਰੇਟ ਕੀ ਰਹੂ ਅੱਜ ਦਾ ਜੀ?
ਇਹ ਦੇ ਦਾਂਗੇ ਪਝੱਤਰ ਹਜ਼ਾਰ ਰੁਪਏ ਦੀ।
ਪਝੱਤਰ ਹਜ਼ਾਰ ਰੁਪਏ ਦੀ। ਸੋ ਵੀਰੋ ਵਧੀਆ ਵਜਨ ਵਜੂਦ ਦੇ ਵਿੱਚ ਬੈੜ ਹੈਗੀ, ਮੂੰਹੋਂ ਦੋ ਦੰਦ, ਪਲੂਣ, ਪਹਿਲਾ ਸੂਆ ਸੂਰੀ, ਦੰਦ ਆਪਾਂ ਪੱਟ ਕੇ ਦਿਖਾ ਚੱਕੇ ਦੰਦ ਹਲੇ ਹਨਾ, ਕੱਢ ਗਈ।
ਹਲੇ ਦੋ ਦੰਦ ਕੱਢ ਰਹੀ ਆ ਬਾਈ ਹਲੇ। ਹਾਂਜੀ,
ਤੇ ਰੇਟ ਅੱਜ ਦਾ ਪਝੱਤਰ ਹਜ਼ਾਰ
ਅੱਜ ਦਾ ਰੇਟ ਪਝੱਤਰ ਹਜ਼ਾਰ ਆ ਵੀਰੇ, ਬਾਕੀ ਦੋ ਦਿਨਾਂ ਤੱਕ ਹੋਰ ਲਾ ਲਾ ਬਸ, ਫਿਰ ਇਹ ਤੋਂ ਬਾਅਦ ਨਹੀਂ ਪਝੱਤਰ ਹਜ਼ਾਰ ਦੀ ਦਿੰਦੇ ਆਪਾਂ।
ਜੀ। ਪਰ ਜਦੋਂ ਤਿਆਰ ਹੋ ਗਏ ਨੇ ਕੁਝ ਹੋਰ ਹੀ ਬਣ ਜਾਣਾ ਹਨਾ।
ਹਾਂ।
ਸੋ ਵੀਰ ਕੋਈ ਆਹ ਦੇਖੋ ਨੱਚਦੀ ਹੈ ਜਮਾ, ਨਵਾਂ ਹਾਣੀ ਹੈ ਜਮਾ, ਵਧੀਆ ਵਜਨ ਵਜੂਦ ਦੇ ਵਿੱਚ ਹੈਗੀ, ਰੇਟ ਆ ਗਿਆ ਪਝੱਤਰ ਹਜ਼ਾਰ ਰੁਪਇਆ। ਸੋ ਵੀਰੋ ਅਠਾਨਵੇਂ ਸੱਤ ਸੌ ਅਠੱਤਰ ਅਠਾਹਠ ਦੋ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ ਵੀਰ ਦਾ ਨੰਬਰ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।